ਸਤਿ ਸ਼੍ਰੀ ਅਕਾਲ ਜੀ, think Punjabi TV channel ਉੱਪਰ ਤੁਹਾਡਾ ਸਵਾਗਤ ਹੈ। ਪੰਜਾਬ ਜ਼ਿਮਨੀ ਚੋਣਾਂ ਦੀ ਡੇਟ 13 ਤੋਂ ਬਦਲ ਕੇ 20 ਹੋ ਗਈ ਹੈ। ਅੱਜ ਗੱਲ ਕਰਾਂਗੇ ਵਿਧਾਨ ਸਭਾ ਹਲਕਾ Chabbewal ਦੀ। Chabbewal ਤੋਂ ਤਿੰਨ ਮੁੱਖ ਪਾਰਟੀਆਂ ਵੱਲੋਂ ਚੋਣ ਲੜ ਰਹੇ ਉਮੀਦਵਾਰਾਂ ਬਾਰੇ ਚਰਚਾ ਕਰਾਂਗੇ ਅਤੇ ਇੱਕ ਅਨੁਮਾਨ ਲਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜਾ ਉਮੀਦਵਾਰ ਇੱਥੋਂ ਜਿੱਤ ਪ੍ਰਾਪਤ ਕਰ ਸਕਦਾ ਹੈ। ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦੇਣਾ। ਬਾਕੀ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨਾਲ ਸੰਬੰਧਿਤ ਹਰ ਤਰ੍ਹਾਂ ਦੀ ਜਾਣਕਾਰੀ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ishank kumar Chabbewal ਦੀ। ਜਿਸ ਸੀਟ ਤੋਂ ishank kumar Chabbewal ਚੋਣ ਲੜ ਰਹੇ ਹਨ, ਇੱਥੋਂ ਉਹਨਾਂ ਦੇ ਪਿਤਾ 22 ਵਿੱਚ ਕਾਂਗਰਸ ਦੀ ਟਿਕਟ ਤੋਂ ਚੋਣ ਲੜੇ ਸਨ ਅਤੇ ਜਿੱਤ ਵੀ ਪ੍ਰਾਪਤ ਕੀਤੀ ਸੀ। ਪਰ ਜਿੱਤ ਕੇ ਵੀ ਇਸੇ ਸਾਲ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਗਏ ਸਨ ਅਤੇ ਪਾਰਟੀ ਵੱਲੋਂ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਟਿਕਟ ਦਿੱਤੀ ਗਈ ਅਤੇ ਜਿੱਤ ਕੇ ਐਮਪੀ ਵੀ ਬਣ ਗਏ ਹਨ, ਜਿਸ ਕਰਕੇ Chabbewal ਵਿਧਾਨ ਸਭਾ ਸੀਟ ਖਾਲੀ ਹੋ ਗਈ ਅਤੇ ਹੁਣ ਉਹਨਾਂ ਆਪਣੇ ਹੀ ਬੇਟੇ ਨੂੰ ਇੱਥੋਂ ਟਿਕਟ ਦਵਾ ਦਿੱਤੀ ਹੈ, ਜਾਂ ਕਹਿ ਲਓ ਪਾਰਟੀ ਨੇ ਉਹਨਾਂ ਦੇ ਬੇਟੇ ਨੂੰ ਟਿਕਟ ਦੇ ਦਿੱਤੀ ਹੈ। ਅੱਗੇ ਗੱਲ ਕਰਦੇ ਹਾਂ BJP ਦੇ ਉਮੀਦਵਾਰ sohan singh thandal ਦੀ। ਇਹ ਵੀ ਕੁਝ ਦਿਨ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਛੱਡ ਕੇ BJP ਵਿੱਚ ਸ਼ਾਮਿਲ ਹੋਏ ਹਨ। ਇਸੇ ਸਾਲ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਅਕਾਲੀ ਦਲ ਦੀ ਟਿਕਟ ਤੇ ਚੋਣ ਲੜੇ ਸਨ ਅਤੇ ਚੌਥੇ ਸਥਾਨ ਤੇ ਆਏ ਸੀ। ਅਕਾਲੀ ਦਲ ਨੇ ਜ਼ਿਮਨੀ ਚੋਣਾਂ ਲੜਨ ਤੋਂ ਇਨਕਾਰ ਕਰ ਦਿੱਤਾ ਅਤੇ sohan singh thandal BJP ਵਿੱਚ ਸ਼ਾਮਿਲ ਹੋ ਗਏ ਅਤੇ ਨਾਲ ਦੀ ਨਾਲ BJP ਨੇ ਆਪਣਾ Chabbewal ਤੋਂ ਉਮੀਦਵਾਰ ਐਲਾਨ ਦਿੱਤਾ। ਤੀਜੀ ਪਾਰਟੀ Congress. Congress ਨੇ ਵੀ ਬਾਹਰੋਂ ਉਮੀਦਵਾਰ ਲਿਆਂਦਾ ਹੈ। ਬਹੁਜਨ ਸਮਾਜ ਪਾਰਟੀ ਦੇ ਆਗੂ ਰਹਿ ਚੁੱਕੇ ranjit kumar, ਜੋ ਕਿ ਬਹੁਜਨ ਸਮਾਜ ਪਾਰਟੀ ਦੀ ਟਿਕਟ ਤੋਂ ਇਸੇ ਸਾਲ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਚੋਣ ਲੜੇ ਸਨ ਅਤੇ ਪੰਜਵੇਂ ਸਥਾਨ ਤੇ ਆਏ ਸੀ। ranjit kumar ਵੀ ਕੁਝ ਹਫ਼ਤੇ ਪਹਿਲਾਂ ਹੀ ਬਹੁਜਨ ਸਮਾਜ ਪਾਰਟੀ ਛੱਡ ਕਾਂਗਰਸ ਵਿੱਚ ਸ਼ਾਮਿਲ ਹੋਏ ਹਨ ਅਤੇ ਕਾਂਗਰਸ ਵੱਲੋਂ Chabbewal ਤੋਂ ਟਿਕਟ ਦਿੱਤੀ ਗਈ ਹੈ। ਹੁਣ Chabbewal ਦੇ ਲੋਕਾਂ ਲਈ ਹੈ ਤਾਂ ਮੁਸ਼ਕਿਲ ਹੀ ਕਿ ਕਿਸ ਨੂੰ ਵੋਟ ਪਾਉਣ, ਕਿਉਂਕਿ ਸਾਰੇ ਹੀ ਕਿਸੇ ਨਾ ਕਿਸੇ ਪਾਰਟੀ ਨੂੰ ਛੱਡ ਕੇ ਇਸੇ ਸਾਲ ਨਵੀਂ ਪਾਰਟੀ ਵਿੱਚ ਆਏ ਹਨ। ਜੇਕਰ ਪਿਛਲੇ ਨਤੀਜਿਆਂ ਤੇ ਨਜ਼ਰ ਮਾਰੀਏ ਤਾਂ 22 ਵਿੱਚ Chabbewal ਵਿਧਾਨ ਸਭਾ ਸੀਟ ਤੋਂ ਕਾਂਗਰਸ ਦੀ ਟਿਕਟ ਤੇ ਚੋਣ ਲੜੇ ਡਾਕਟਰ ਰਾਜਕੁਮਾਰ Chabbewal ਪਹਿਲੇ ਸਥਾਨ ਤੇ ਸਨ ਅਤੇ aam admi party ਦੇ ਹਰਮਿੰਦਰ ਸਿੰਘ ਦੂਜੇ ਸਥਾਨ ਤੇ ਸਨ ਅਤੇ ਅਕਾਲੀ ਦਲ ਵੱਲੋਂ sohan singh thandal ਤੀਜੇ ਸਥਾਨ ਤੇ ਸਨ।
ਤੇ ਬਾਕੀ ਇਸ ਸਾਲ ਹੋਈਆਂ ਲੋਕ ਸਭਾ ਚੋਣਾਂ ਵਿੱਚ ਹੁਸ਼ਿਆਰਪੁਰ ਲੋਕ ਸਭਾ ਚੋਣਾਂ ਦੇ ਨਤੀਜਿਆਂ ਨੂੰ ਜੇਕਰ ਧਿਆਨ ਨਾਲ ਦੇਖੀਏ ਤਾਂ ਹੁਸ਼ਿਆਰਪੁਰ ਲੋਕ ਸਭਾ ਹਲਕੇ ਦੇ ਵਿੱਚ 9 ਵਿਧਾਨ ਸਭਾ ਹਲਕੇ ਆਉਂਦੇ ਹਨ, ਜਿਨ੍ਹਾਂ ਵਿੱਚੋਂ ਆਪਾਂ Chabbewal ਦੇ ਨਤੀਜੇ ਦੇਖਦੇ ਹਾਂ ਤਾਂ ਡਾਕਟਰ ਰਾਜਕੁਮਾਰ Chabbewal ਆਪ ਦੀ ਟਿਕਟ ਤੋਂ ਚੋਣ ਲੜੇ ਸਨ ਅਤੇ Chabbewal ਤੋਂ ਜਿੱਤੇ ਸਨ। ਮਤਲਬ ਕਿ ਭਾਵੇਂ ਡਾਕਟਰ ਰਾਜਕੁਮਾਰ Chabbewal ਨੇ ਪਾਰਟੀ ਬਦਲ ਵੀ ਲਈ ਤਾਂ ਵੀ Chabbewal ਦੇ ਵਿੱਚ ਉਹਨਾਂ ਦੇ ਵੋਟ ਬੈਂਕ ਨੂੰ ਕੋਈ ਫਰਕ ਨਹੀਂ ਪਿਆ, ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਹੈ। ਡਾਕਟਰ ਰਾਜਕੁਮਾਰ ਪਹਿਲੇ ਸਥਾਨ ਤੇ ਸਨ ਅਤੇ ਕਾਂਗਰਸ ਦੇ ਉਮੀਦਵਾਰ ਦੂਜੇ ਸਥਾਨ ਤੇ ਸਨ ਅਤੇ ਅਕਾਲੀ ਦਲ ਤੋਂ sohan singh thandal ਤੀਜੇ ਸਥਾਨ ਤੇ ਸਨ ਅਤੇ ਬਹੁਤ ਘੱਟ ਫਰਕ ਨਾਲ ਬਹੁਜਨ ਸਮਾਜ ਪਾਰਟੀ ਚੌਥੇ ਅਤੇ BJP ਦੇ ਉਮੀਦਵਾਰ ਪੰਜਵੇਂ ਸਥਾਨ ਤੇ ਸਨ। ਸਾਡੇ ਹਿਸਾਬ ਨਾਲ ਜਿਹੜਾ ਉਮੀਦਵਾਰ ਕਾਂਗਰਸ ਦਾ ਦੂਜੇ ਸਥਾਨ ਤੇ ਸੀ, ਕਾਂਗਰਸ ਨੂੰ ਉਸੇ ਨੂੰ ਹੀ ਇਸ ਵਾਰ ਟਿਕਟ ਦੇਣੀ ਚਾਹੀਦੀ ਸੀ। ਪਿਛਲੇ ਨਤੀਜਿਆਂ ਦੇ ਆਧਾਰ ਤੇ ਅਤੇ ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਇਹੀ ਲੱਗ ਰਿਹਾ ਹੈ ਕਿ aam admi party ਦੇ ਉਮੀਦਵਾਰ ਡਾਕਟਰ ishank kumar chabbewal ਜਿੱਤ ਹਾਸਲ ਕਰ ਸਕਦੇ ਹਨ। ਇੱਕ ਤਾਂ ਉਹਨਾਂ ਨੂੰ ਆਪਣੇ ਪਿਤਾ ਮੌਜੂਦਾ ਐਮਪੀ ਡਾਕਟਰ ਰਾਜਕੁਮਾਰ Chabbewal ਕਰਕੇ ਫਾਇਦਾ ਮਿਲੇਗਾ ਅਤੇ ਦੂਜਾ ਉਹਨਾਂ ਦੀ ਪਾਰਟੀ ਦੀ ਪੰਜਾਬ ਵਿੱਚ ਸਰਕਾਰ ਹੋਣ ਦਾ ਵੀ ਉਹਨਾਂ ਨੂੰ ਫਾਇਦਾ ਮਿਲੇਗਾ। ਬਾਕੀ ਇਹ ਸਨ ਸਾਡੇ ਕੁਝ ਨਿੱਜੀ ਵਿਚਾਰ, ਹੋ ਸਕਦਾ ਹੈ ਅਸੀਂ ਕਿਤੇ ਗਲਤ ਵੀ ਹੋਈਏ। ਤੁਸੀਂ ਆਪਣੇ ਵਿਚਾਰ ਸਾਡੇ ਨਾਲ ਕਮੈਂਟ ਰਾਹੀਂ ਸਾਂਝੇ ਕਰ ਸਕਦੇ ਹੋ। ਬਾਕੀ ਵਾਹਿਗੁਰੂ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਮਿਲਦੇ ਹਾਂ ਬਹੁਤ ਜਲਦ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।